ਜੀ ਕਰਦਾ ਕਹਿੰਦਾ ਮੈਨੂੰ ਬਿਨਾ ਾਡੇ ਤੇ ਦਾਰੋ ਇੱਧਰ ਕਰ ਮੂੰ ਬੋਲ ਗੱਲ ਕਰ ਹੁਣ ਕੱਢ ਗਾਲ ਕਿਵੇਂ ਕੱਢੇ ਆ ਤੂੰ ਗਾਣਾ ਕੱਢ ਰਿਹਾ ਸਾਨੂੰ ਤੂੰ ਗਾਣਾ ਕੱਢ ਰਿਹਾ ਸਾਨੂੰ ਬਾਈ ਜੇ ਸਾਨੂੰ ਗਾਣਾ ਕੱਢ ਰਿਹਾ ਕਹਿੰਦਾ ਬਿਨਾ ਾਡੇ ਤੇ ਦਾਰੋ ਮੈਨੂੰ ਟਿਕਟ ਲੱਤੀ ਆ ਬਸ ਹੱਦ ਕਰ ਦੀਏ ਨੇ ਫਿਰ ਪਟਿਆਲੇ ਟਿਕਟ ਲੱਦੇ ਆ ਰੇ ਫਿਰ ਤੈਨੂੰ ਟਿਕਟ ਆਡੇ ਵੀ 12 ਮੈਨੂੰ ਬਿਨਾ ਾਡੇ ਥੋੜੀ ਦਾਰ ਦਾਂਗੇ ਫਿਰ ਬਿਨਾ ਾਡੇ ਥੋੜੀ ਦਾਰ ਦਾਂਗੇ ਤੈਨੂੰ ਨਹੀਂ ਪਿਆਰ ਨਾਲ ਕੀ ਜਾਲਾ ਯਾਰ ਫਿਰ ਤੈਨੂੰ ਮੈਂ ਪਹਿਲਾਂ ਮੈਂ ਵੀ ਬਿਨਾ ਾਡੇ ਘਰੇ ਛੱਡਿਆ ਜੀ ਤੈਨੂੰ ਮਤਲਬ ਕਹਿ ਬੱਟਾ ਨਹੀਂ ਕਰੋ ਛੱਡ ਗਿਆ ਜੀ ਮਨੂੰ ਚੱਲ ਆ ਸੁਣੀ ਚੱਲ ਤੈਨੂੰ ਓਏ ਓਏ ਇਹ ਕੀ ਜਲਾ ਕੋਈ ਨਾ ਬਈ ਕੋਈ ਨਾ ਯਾਰ ਆਪ ਵੀ ਜੀ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਵੀਰ ਜੀ ਕੀ ਗੱਲ ਬਾਤ ਹੋ ਗਈ ਸੀ ਵੀਡੀਓ ਵਾਇਰਲ ਹੋ ਰਹੀ ਹੈ ਕੀ ਕਹਾ ਸੁਣੀ ਹੋ ਗਈ ਸੀ ਉਹਦੇ ਨਾਲ ਵੀਰ ਜੀ ਸਾਨੂੰ ਓਏ ਓਏ ਕਰਕੇ ਬੋਲੇ ਕਹਿੰਦੇ ਵੀ ਮੈਨੂੰ ਬਿਨਾ ਅੱਡੇ ਤੇ ਧਾਰੋ ਬਾਹਰਗੜਾ ਸਟਾਪ ਤੇ ਗੱਡੀ ਰੁੱਕੇ ਜੀ ਆ ਉੱਥੇ ਉਸਤਰੇ ਨਹੀਂ ਅੱਗੇ ਆਗੇ ਬਹਾਦਰਗੜ੍ਹ ਤੋਂ ਵਿਚਾਲੇ ਕਿਲੇ ਦੇ ਆਨ ਰੋਡ ਤੇ ਗੱਡੀ ਆਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਅੱਛਾ ਮੈਂ ਕਿਹਾ ਬਾਈ ਜੀ ਸਟਾਪਿੰਗ ਤੇ ਧਾਰਾਂਗੇ ਅਗਲੇ ਸਟਾਪਿੰਗ ਤੇ ਧਾਰਾਂਗੇ ਤੁਹਾਨੂੰ ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹ ਭਰੀ ਗੱਡੀ ਦੇ ਵਿੱਚ ਸਾਡੇ ਨਾਲ ਬਤਮੀਜੀ ਵੀ ਕੀਤੀ ਤੇ نیچے ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ ਪੱਦੀ ਸ਼ਰਦਾਬਲੀ ਵੱਖ ਹਾਂਜੀ ਹਾਂਜੀ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦਿਨ ਰਾਤ ਸੇਵਾ ਨਿਵਾਉਣ ਤੇ ਸਵਾਰੀ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ ਇਹਦਾ ਸਾਰਾ ਦੇਖੋ ਸਾਰਾ ਦਿਨ ਅਸੀਂ ਸੇਵਾ ਕਰੀਦੀ ਆ ਜਦੋਂ ਇਹ ਜਾਨੀ ਬਤੀਰੇ ਬਰਤ ਦੇ ਨੇ ਸਾਡੇ ਨਾਲ ਜੀ ਵੀਰ ਤੁਹਾਨੂੰ ਬੜਾ ਦੁੱਖ ਹੁੰਦਾ ਜੀ ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਮੰਗਦਾ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਾ ਜਾਂਦਾ ਜੀ ਹੂੰ ਹੂੰ ਬਿਨਾ ਪਜਾਉਂ ਦਾ ਕੋਈ ਗੱਲ ਵੀ ਨਹੀਂ ਹੈਗੀ ਜੀ ਬਿਨਾ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬਣਦਾ ਜੀ ਇਹ ਆ 50 ਕਿਲੋ ਸਪੀਡ ਤੇ ਗੱਡੀ ਆ ਰਹੀ ਹੈ ਜੀ ਅਗਰ ਅਸੀਂ ਆਹਨ ਰੋਡ ਤੇ ਗੱਡੀ ਰੋਕਦੇ ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ ਉਹਦਾ ਕੌਣ ਜ਼ਿੰਮੇਵਾਰ ਹੈ ਜੀ ਜਿਵੇਂ ਉਹ ਜਿੱਤ ਕਰ ਰਹੇ ਸੀ ਮੈਨੂੰ ਉਤਾਰੋ ਜੀ ਤੁਸੀਂ ਗੱਡੀ ਰੋਕਦੇ ਤਾਂ ਹਾਦਸਾ ਵੀ ਹੋ ਸਕਦਾ ਸੀ ਹਾ ਬਿਲਕੁਲ ਵੀ ਕਿਸ ਤਰ੍ਹਾਂ ਦੇਖਦੋਂ ਜਿਹੜਾ ਇਹ ਵਤੀਰਾ ਸਵਾਰੀ ਵੱਲੋਂ ਕੀਤਾ ਗਿਆ ਹੈ ਡਰਾਈਵਰ ਬਾਈ ਨੂੰ ਭੱਦੀ ਛਦਾਲੀ ਦਾ ਸਮਾਨ ਕੀਤਾ ਗਿਆ ਜੀ ਜੀ ਇਹ ਜੇ ਦੇਖੇ ਜਾਵੇ ਨਾ ਬਹੁਤ ਗਲਤ ਹੈ ਸਰਕਾਰ ਨੂੰ ਇਹ ਵੀ ਬੇਨਤੀ ਆ ਕਿ ਸਾ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅੰਸਰ ਗਲਤ ਹਰਕਤ ਕਰਦਾ ਪਤਾ ਕੀ ਜੀ ਬਹੁਤ ਗਲਤ ਹਰਕਤ ਕੀਤੀ ਜਾਨੇ ਡਰਾਈਵਰ ਨੇ ਚਾਕੀ ਥੋੜ ਦੇ ਉਹਦੇ ਗੁਲਾਮੇ ਨੂੰ ਹੱਥ ਪਾਇਆ ਜੀ ਜਦੋਂ ਉਹਨੂੰ ਰੋਕਿਆ ਗਿਆ ਉਹ ਬਹੁਤ ਕੁਝ ਬੋਲ ਕੇ ਗਿਆ ਤਾਂ ਇਸ ਲਈ ਬੇਨਤੀ ਹੈ ਜੀ ਸਰਕਾਰ ਥੋੜੀ ਜੀ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਦੀ ਮੰਗ ਕਰਦੇ ਆਂ ਜੀ ਅਸੀਂ ਸਖਤ ਹੋਣੀ ਚਾਹੀਦੀ ਹੈ ਸਰਕਾਰ ਵਾਸੀ ਕਰ ਰਹੇ ਕਹਿੰਦਾ ਮੈਨੂੰ ਬਿਨਾ ਢੇ ਦੇ ਦਾਰੋ ਇੱਧਰ ਕਰ ਮੂੰਹ ਬੋਲ ਗੱਲ ਕਰ ਹੁਣ ਕੱਢ ਗਾਲ ਕਿਵੇਂ ਕੱਢੇ ਆ ਤੂੰ ਗਾਲਾਂ ਕੱਢ ਰਿਹਾ ਸਾਨੂੰ ਤੂੰ ਗਾਲਾਂ ਕੱਢ ਰਿਹਾ ਸਾਨੂੰ ਬਾਈ ਜੀ ਸਾਨੂੰ ਗਾਲਾਂ ਕੱਢ ਰਿਹਾ ਕਹਿੰਦਾ ਬਿਨਾ ਢੇ ਦੇ ਦਾਰੋ ਮੈਨੂੰ ਟਿਕਟ ਲੱਤੀ ਆ ਬਹਾਦਰ ਕੱਢ ਦੀਏ ਨੇ ਫਿਰ ਪਟਿਆਲੇ ਟਿਕਟ ਦਾਰੋ ਫਿਰ ਤੁਹਾਨੂੰ ਢੇ ਦੇ ਦਾਰਾਂ ਮੈਨੂੰ ਬਿਨਾ ਢੇ ਥੋੜੀ ਦਾਰ ਦੇਂਗੇ ਬਿਨਾਂ ਡੇਟ ਦੂਰ ਕਰਨਾ ਤੈਨੂੰ ਮੈਂ ਬੜੇ ਮੇਰ ਪਿਆਰ ਨਾਲ ਨਹੀਂ ਪਿਆਰ ਨਾਲ ਕੀ ਜੱਲਾ ਯਾਰ ਫਿਰ ਤੈਨੂੰ ਮੈਂ ਪਹਿਲਾਂ ਮੈਂ ਵੀ ਬਿਨਾਂ ਡੇਟ ਘਰੇ ਛੱਡਿਆ ਜੀ ਤੈਨੂੰ ਨਹੀਂ ਘਰੇ ਛੱਡ ਗਿਆ ਜੀ ਤੈਨੂੰ ਚੱਲ ਆ ਸੁਣੀ ਚੱਲ ਤੈਨੂੰ ਓਏ ਓਏ ਕੀ ਜੱਲਾ ਕੋਈ ਨਾ ਕੋਈ ਨਾ ਆਪ ਹੀ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਵੀਰ ਜੀ ਕੀ ਗੱਲ ਬਾਤ ਹੋ ਗਈ ਸੀ ਵੀਡੀਓ ਵਾਇਰਲ ਹੋ ਰਹੀ ਹੈ ਕੀ ਕਹਾ ਸੁਣੀ ਹੋ ਕਿਸੇ ਉਹਦੇ ਨਾਲ ਵੀਰ ਜੀ ਸਾਨੂੰ ਓਏ ਓਏ ਕਰਕੇ ਬੋਲੇ ਕਹਿੰਦੇ ਵੀ ਮੈਨੂੰ ਬਿਨਾ ਅੱਡੇ ਤੇ ਧਾਰੋ ਬਾਹਰਗੜ੍ਹ ਦਾ ਸਟਾਪ ਤੇ ਗੱਡੀ ਰੁੱਕੇ ਜੀ ਆ ਉੱਥੇ ਕੁਸਰੇ ਨਹੀਂ ਅੱਗੇ ਆਗੇ ਬਾਹਰਗੜ੍ਹ ਤੋਂ ਵਿਚਾਲੇ ਕਿਲੇ ਆਨ ਰੋਡ ਤੇ ਗੱਡੀ ਜਾਂਦੀ ਨੂੰ ਕਹਿੰਦਾ ਵੀ ਮੈਨੂੰ ਲਾਓ ਇੱਥੇ ਰੋਕ ਕੇ ਜੀ ਅੱਛਾ ਮੈਂ ਕਿਹਾ ਭਾਈ ਜੀ ਸਟਾਪੇਜ ਤੇ ਧਾਰਾਂਗੇ ਅਗਲੇ ਸਟਾਪੇਜ ਤੇ ਧਾਰਾਂਗੇ ਤੁਹਾਨੂੰ ਯੂਨੀਵਰਸਿਟੀ ਆ ਕੇ ਗੱਡੀ ਰੋਕੀ ਤੇ ਸਾਨੂੰ ਗਾਲਾਂ ਵੀ ਕੱਢੀਆਂ ਉਹਨੇ ਭਰੀ ਗੱਡੀ ਦੇ ਵਿੱਚ ਸਾਡੇ ਨਾਲ ਬਤਮੀਜੀ ਵੀ ਕੀਤੀ ਤੇ ਨੀਚੇ ਉਤਰ ਕੇ ਮੈਨੂੰ ਮਾਰਨ ਤੱਕ ਆਏ ਜੀ ਉਹ ਪੱਤੀ ਸ਼ਰਦਾਬਲੀ ਵਰਗੀ ਹਾਂਜੀ ਹਾਂਜੀ ਬਹੁਤ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਦਿਨ ਰਾਤ ਸੇਵਾ ਨਿਵਾਉਣ ਤੇ ਸਵਾਰੀ ਦਾ ਇਦਾਂ ਦਾ ਵਤੀਰਾ ਜਦੋਂ ਤੁਹਾਡੇ ਨਾਲ ਕੀਤਾ ਜਾਂਦਾ ਹੈ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ ਇਹਦਾ ਸਾਰਾ ਦੇਖੋ ਸਾਰਾ ਦਿਨ ਅਸੀਂ ਸੇਵਾ ਕਰੀਦੀ ਆ ਜਦੋਂ ਇਹ ਅਜਿਹੇ ਵਤੀਰੇ ਵਰਤਦੇ ਨੇ ਸਾਡੇ ਨਾਲ ਜੀ ਫਿਰ ਸਾਨੂੰ ਬੜਾ ਦੁੱਖ ਹੁੰਦਾ ਜੀ ਹੂੰ ਹੂੰ ਕੀ ਮੰਗ ਕਰਦੇ ਹੋ ਤੁਸੀਂ ਮੰਗਦਾ ਜੀ ਸਾਨੂੰ ਇਨਸਾਫ ਹੋਣਾ ਚਾਹੀਦਾ ਜੀ ਇਸ ਤਰ੍ਹਾਂ ਦਾ ਹਰ ਇੱਕ ਬੰਦਾ ਸਾਨੂੰ ਆ ਕੇ ਵੱਧ ਘੱਟ ਬੋਲ ਕੇ ਚਲਾ ਜਾਂਦਾ ਜੀ ਹੂੰ ਹੂੰ ਬਿਨਾ ਵਜਾਉਂ ਦਾ ਕੋਈ ਗੱਲ ਵੀ ਨਹੀਂ ਹੈ ਜੀ ਬਿਨਾ ਅੱਡੇ ਤੋਂ ਉਤਾਰਨ ਦਾ ਕੋਈ ਰੂਲ ਹੀ ਨਹੀਂ ਬੰਦਾ ਜੀ ਬਿਲਕੁਲ ਆ 5 ਸਪੀਡ ਤੇ ਗੱਡੀ ਆ ਰਹੀ ਹੈ ਜੀ ਅਗਰ ਅਸੀਂ ਆਹਨ ਰੋਡ ਤੇ ਗੱਡੀ ਰੋਕਦੇ ਪਿੱਛੇ ਕਿਸੇ ਨੇ ਗੱਡੀ ਵਿੱਚ ਲੱਗੀ ਜੀ ਉਹਦਾ ਕੌਣ ਜ਼ਿੰਮੇਵਾਰ ਹੈ ਜੀ ਜਿਵੇਂ ਉਹ ਜਿੱਦ ਕਰ ਰਿਹਾ ਸੀ ਮੈਨੂੰ ਉਤਾਰੋ ਜੀ ਤੁਸੀਂ ਗੱਡੀ ਰੋਕ ਦਿੱਤਾ ਹਾਦਸਾ ਵੀ ਹੋ ਸਕਦਾ ਸੀ ਹਾਦਸਾ ਵੀ ਹੋ ਸਕਦਾ ਜੀ ਉਹਦਾ ਕੌਣ ਜ਼ਿੰਮੇਵਾਰ ਹੈ ਜੀ ਬਿਲਕੁਲ ਵੀਰ ਜੀ ਕਿਸ ਤਰ੍ਹਾਂ ਦੇ ਪੱਦੀ ਸ਼ਬਦਾਲੀ ਦਾ ਸਮਾਲ ਕੀਤਾ ਗਿਆ ਜੀ ਜੀ ਇਹ ਦੇਖਿਆ ਜਾਵੇ ਇਹਨਾ ਬਹੁਤ ਗਲਤ ਹੈ ਸਰਕਾਰ ਨੂੰ ਇਹ ਵੀ ਬੇਚੀ ਆ ਕਿ ਇੱਕ ਕਾਨੂੰਨ ਬਣਨਾ ਚਾਹੀਦਾ ਵੀ ਜਿਹੜਾ ਕੋਈ ਐਸਾ ਅੰਸਰ ਗਲਤ ਹਰਕਤ ਕਰਦਾ ਪਤਾ ਕੀ ਜੀ ਬਹੁਤ ਗਲਤ ਹਰਕਤ ਕੀਤੀ ਉਹਨੇ ਡਰਾਈਵਰ ਦੀ ਚਾਹੀ ਫੋਲ ਦੇ ਉਹਦੇ ਗੁਲਾਮੇ ਨੂੰ ਹੱਥ ਪਾਇਆ ਜੀ ਜਦੋਂ ਉਹਨੂੰ ਰੋਕਿਆ ਗਿਆ ਉਹ ਬਹੁਤ ਕੁਝ ਬੋਲ ਕੇ ਗਿਆ ਤਾਂ ਇਸ ਲਈ ਬੇਚੀ ਹੈ ਵੀ ਸਰਕਾਰ ਥੋੜੀ ਜੀ ਸਾਥ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਦੀ ਮੰਗ ਕਰਦੇ ਆ ਜੀ ਅਸੀਂ ਸਾਥ ਹੋਣੀ ਚਾਹੀਦੀ ਹੈ ਸਰਕਾਰ